ਤੁਰੇ ਨਹੀਂ ਅਜੇ? ਅੱਛਾ, ਆਉਣ ਡਏ ਹੋ? ਓਏ ਆ ਜਾਓਗਾ, ਮੇਰੇ ਕੋਲ ਸਬਰ ਨਹੀਂ ਹੋਣ ਡਿਆ। ਮੈਂ ਕਿਹਾ ਛੇਤੀ ਆਓ ਲੈ ਕੇ, ਮੈਂ ਕਦੋਂ ਦਾ ਤੁਹਾਨੂੰ ਡੀਕਣ ਡਿਆ ਵਾਂ। ਅੱਛਾ ਅੱਛਾ, ਚੱਲ ਟਾਈਮ ਨਾਲ ਪਹੁੰਚ ਜਾਓ ਹੁਣ। ਹੈਂ, ਠੀਕ ਆ ਠੀਕ ਆ, ਅੱਧੇ ਘੰਟੇ ਤੱਕ। ਚੱਲ ਆ ਜਾਓ ਆ ਜਾਓ।
ਡੈਡੀ ਹੈਗਾ ਕਿੱਥੇ ਆ? ਨਾ ਕੋਈ ਹੋਰ ਘਰ ਦਾ ਲੱਭਣ ਡਿਆ ਜੀ, ਨਾ ਡੈਡੀ ਲੱਭਣ ਡਿਆ।
ਆਈ ਪਤਾ ਨਹੀਂ ਡੈਡੀ ਇੱਥੇ ਹੀ ਹੋਣੇ ਆ, ਮਗਰ ਨਾ ਹੋਣਾ, ਉਧਰ ਵੇਖ ਲੈਨੇ ਆ।
ਇਹ ਗਏ ਕਿੱਥੇ ਆ? ਬਾਹਰ ਵੇਖਾਂ ਭਲਾ। ਬਾਹਰ ਵੀ ਹੈ ਨੀਗਾ।
ਉਧਰ ਨਾ ਹੋਣ ਮਗਰ, ਉਧਰ ਵੇਖ ਲਿਓ।
ਮਗਰ ਵੇਖਾਂ ਭਲਾ।
ਚੱਲ ਸ਼ਰਨ ਨੂੰ ਕਹਿਣਾ ਜਾ ਕੇ ਕਿ ਤੇਲ ਵਾਲੀ ਸ਼ੀਸ਼ੀ ਹੱਥਾਂ 'ਚ ਰੱਖ।
ਆਏ ਡੈਡੀ। ਉਹ ਡੈਡੀ, ਮੇਰੀ ਸੁਣੋ ਗੱਲ, ਤੁਸੀਂ ਜਿਹੜੇ ਕੰਮ ਫੜਿਆ, ਤੁਸੀਂ ਬੰਦਾ ਮਰਵਾਉਣਾ ਕੋਈ ਘਰ 'ਚ?
ਉਹ ਕੀ ਹੋ ਗਿਆ ਵਾ? ਕਾਹਦੀ ਅੱਗ ਲੱਗੀ ਤੈਨੂੰ?
ਉਹ ਕਿੱਧਰ ਗਏ ਆ?
ਉਹ ਮੁੰਡਾ ਲੈਣ ਗਏ ਦੋਵੇਂ ਜਾਣੇ।
ਕਿਹੜਾ ਮੁੰਡਾ ਵਾ ਉਹ?
ਪਿੰਦਰ ਦਾ।
ਤੁਹਾਨੂੰ ਪਤਾ ਵਾ ਵੀ ਉਹਦਾ ਮੁੰਡਾ ਵਾ?
ਯਾਰ ਤੂੰ ਚਾਹੁੰਦਾ ਕੀ ਆ? ਤੈਨੂੰ ਬਿਮਾਰੀ ਕੀ ਹੋਇਆ ਕੀ ਆ?
ਤੁਸੀਂ ਕਿਸੇ ਦੀ ਸਲਾਹ ਨਹੀਂ ਲੈਣੀ, ਕੋਈ ਗੱਲ ਨਹੀਂ ਬਾਤ ਨਹੀਂ, ਆਪੇ ਹੀ ਚੁੱਕ ਕੇ ਮਕਲਾਵਾ ਤੁਸੀਂ ਉਹਨੂੰ ਘਲਾਤਾ ਵੀ ਮੁੰਡਾ ਲਿਆਓ। ਮੈਂ ਵੀ ਗੱਲ ਸੁਣੋ, ਮੈਂ ਮੁੰਡਾ ਨਹੀਂ ਉਹ ਘਰ ਵੜਨ ਦੇਣਾ।
ਕਿਹੜੀ ਗੱਲੋਂ?
ਜਦੋਂ ਪਤਾ ਹੀ ਨਹੀਂ ਸਾਨੂੰ ਵੀ ਸਾਡਾ ਵਾ ਕਿਹਦਾ ਵਾ।
ਉਹ ਯਾਰ ਇੰਨਾ ਵੀ ਕੋਈ ਝੂਠ ਬੋਲਦਾ ਵਾ ਵੀ ਨਿਆਣਾ ਕਿਸੇ ਦਾ ਵਾ?
ਤੇ ਝੂਠ ਆ, ਹੋਰ ਕੀ ਆ ਇਹ? ਥੋੜਾ ਝੂਠ ਬੋਲਾਈ ਪਹਿਲੇ ਉਹਨਾਂ।
ਕੁੜੀਏ ਨੂੰ ਸਮਝਾ ਕੋ ਥੋੜਾ ਬਹੁਤਾ।
ਤੇ ਮੈਂ ਡੈਡੀ ਉਹਨੂੰ ਕੀ ਸਮਝਾਉਣਾ, ਸਹੀ ਤੇ ਕਹਿਣ ਡਏ ਆ ਉਹ ਵੀ।
ਮੈਂ ਤੇ ਸਗੋਂ ਇਹ ਕਹਿਣਾ ਹਾਂ, ਮੈਂ ਤੇ ਖੁਸ਼ ਹਾਂ ਵੀ ਚੱਲ ਸਾਡੇ ਘਰ ਕੋਈ ਅੱਗੇ ਕੋਈ ਜਵਾਕ ਹੈ ਨਹੀਂਗਾ, ਤੁਹਾਨੂੰ ਵੀ ਰੱਬ ਨੇ ਅਜੇ ਕੁਛ ਦਿੱਤਾ ਨਹੀਂਗਾ, ਤੇ ਸਗੋਂ ਸਾਰਾ ਟੱਬਰ ਆਰੇ ਲੱਗ ਜਾਂਗੇ, ਬੜਾ ਵਧੀਆ ਕੰਮ ਆ।
ਹੂੰ। ਆਹ ਵੇਖ ਲਾ ਗੱਲ, ਆਹ ਗੱਲ ਦੀ ਤੁਹਾਨੂੰ ਵੈਸੇ ਖੁਸ਼ੀ ਆ ਵੀ ਸਾਡੇ ਘਰ ਕੋਈ ਹੈ ਨਹੀਂ ਆ, ਤਾਂ ਹੀ ਤੁਸੀਂ ਉਧਰੋਂ ਲਈ ਆਉਂਦੇ ਚੁੱਕ ਚੁੱਕ।
ਇਹ ਖੁਸ਼ੀ ਆ।
ਉਹ ਚੌਰਿਆ, ਇਹ ਤੇਰੀ ਸੋਚ ਆ, ਮੇਰੀ ਇਹੋ ਜਿਹੀ ਸੋਚ ਆ ਨਹੀਂਗੀ।
ਮੇਰੀ ਡੈਡੀ ਸੁਣ ਲਓ ਗੱਲ, ਮੈਂ ਨਹੀਂ ਘਰ ਵੜਨ ਦੇਣਾ, ਸਿੱਧੀ ਗੱਲ ਵਾ।
ਕੁੜੀਏ, ਮੈਂ ਜਿੱਦਾਂ ਦੀ ਤੂੰ ਮੇਰੇ ਨੂੰਹ ਪੁੱਤ ਵਾ ਨਾ, ਉਦਾਂ ਦੇ ਉਹ ਆ, ਪਰ ਆਹ ਗੱਲਾਂ ਨਹੀਂ ਉਹ ਚੰਗੀਆਂ ਕਰਨ ਡਿਆ, ਇਹਨੂੰ ਸਮਝਾ ਲਾ।
ਰਹਿ ਉੱਥੇ ਸਾਲ ਉੱਥੇ ਰਹਿ ਗਈ ਆ।
ਡੈਡੀ ਮੈਂ ਉਹਨੂੰ ਕੀ ਕਹਾਂ, ਮੈਨੂੰ ਹੁਣ ਕੀ ਪਤਾ।
ਨਹੀਂ, ਸਾਲ ਉੱਥੇ ਰਹਿ ਕੇ ਆਈ ਆ, ਤੁਹਾਨੂੰ ਕਿੱਦਾਂ ਪਤਾ ਵੀ ਮੁੰਡਾ ਉਹਦਾ ਵਾ?
ਸਨੀ, ਤੂੰ ਬੰਦੇ ਦਾ ਪੁੱਤ ਬਣ ਜਾ, ਤੇਰੀ ਲੜਾਈ ਨਹੀਂ ਮੁੱਕਦੀ।
ਡੈਡੀ, ਮੈਂ ਬੰਦੇ ਦਾ ਪੁੱਤ ਹੀ ਹੋ, ਨਾ ਤੁਸੀਂ ਮੇਰੀ ਸਲਾਹ ਲਈ ਸੀ ਤੇ ਨਾ ਤੁਸੀਂ ਹੁਣ ਮੇਰੀ ਲਈ ਹੋ। ਤੇ ਜੇ ਤੁਸੀਂ ਨੀ ਨਾ ਮੇਰੀ ਸਲਾਹ ਲੈਣੀ ਤੇ ਰਾਣੀ ਹੁਣ ਮੈਂ ਵੀ ਤੁਹਾਡੇ ਨਾਲ ਨਹੀਂ ਚੱਲਾਂ, ਨਹੀਂ ਤੇ ਅਸੀਂ ਘਰ ਛੱਡ ਕੇ ਚੱਲ ਜਾਂਦੇ ਆ।
ਮੈਨੂੰ ਮੈਨੂੰ ਇੱਕ ਗੱਲ ਦੱ- ਇੱਕ ਗੱਲ ਦੱਸ, ਇਹਨੂੰ ਜਾ ਕੇ ਦੱਸਿਆ ਨਹੀਂ ਤੇਰੀ ਮਾਂ ਨੇ? ਤੇ ਇਹਨੇ ਅੱਗੋਂ ਛੱਤੀ ਛੱਤੀ ਗੱਲਾਂ ਕੀਤੀਆਂ।
ਇਹਦੀ ਕਿੰਨੀ ਕੁ ਤੁਸੀਂ ਸਲਾਹ ਲੈਂਦੇ ਹੋ? ਤੁਸੀਂ ਮੈਨੂੰ ਦੱਸਦੇ ਹਾਂ, ਤੁਸੀਂ
ਹੈਂ, ਇਹਨੂੰ ਇਹਨੂੰ ਤਾਂ ਨਾਲ ਹੀ ਪੀੜ ਪੈ ਗਈ।
ਤੁਸੀਂ ਮੈਨੂੰ ਦੱਸਦੇ।
ਉਹ ਇਹੋ ਬੋਲਣ ਨਹੀਂ ਆ ਤੇਰੇ ਤੇ।
ਲੈ ਸੁਣ ਲਾ, ਸੱਚੀਆਂ ਕਹੀਏ ਤੇ ਇਹ ਬੋਲਦੀ ਆ।
ਮੈਂ ਹੁਣ ਕਹਿੰਦੀ ਆ।
ਤੁਸੀਂ ਵੀ ਕੀ ਸਮਝਦੇ ਵੀ ਜਨਾਨੀ ਮਗਰ ਲੱਗ ਕੇ ਸਾਰੀਆਂ ਗੱਲਾਂ ਮੈਂ ਕਰਦਾ ਵਾਂ?
ਮੇਰੀ ਗੱਲ ਸੁਣ, ਵੱਖ ਬਾਰਾ ਹੈਗਾ ਵਾ, ਜ਼ਮੀਨ ਮਰਲਾ ਤੈਨੂੰ ਦਿੱਤਾ ਵਾ, ਬੰਦੇ ਦਾ ਪੁੱਤ ਬਣ ਜਾ। ਨਹੀਂ ਨਾ ਤੈਨੂੰ ਚੰਗਾ ਲੱਗਦਾ ਮੁੰਡਾ ਤੇ ਨਾ ਸਹੀ, ਤੇਰਾ ਫਰਜ਼ ਨਹੀਂ ਬਣਦਾ ਕੋਈ ਗੱਲ ਕਰਨ ਦਾ।
ਤੇ ਤੇ ਫਿਰ ਮੇਰੀ ਸੁਣ ਲਓ ਗੱਲ ਇੱਕ ਹੋਰ, ਤੇ ਫਿਰ ਅਸੀਂ ਵੀ ਮੁੰਡਾ ਜੇ ਕਿਤੋਂ ਲਿਆਵਾਂਗੇ ਨਾ, ਤੇ ਉਹ ਵੀ ਫਿਰ ਮਾਲਕ ਹੀ ਹੋਊਗਾ ਉੱਥੋਂ ਦਾ।
ਤੂੰ ਲੈ ਆ ਜਿੱਥੋਂ ਲਿਆਉਣਾ, ਜਾ ਕੇ ਲੈ ਆ।
ਆਹੋ, ਤੇ ਜੇ ਨਹੀਂ ਤੁਸੀਂ ਮੰਨਣਾ ਤਾਂ ਫਿਰ ਇਹਨੂੰ ਵੀ ਨੀ ਘਰ ਵੜਨ ਦੇਣਾ।
ਤੈਨੂੰ ਮੈਂ ਦੱਸਤਾ ਹੀ ਆ ਮੈਂ ਮੋੜੂ ਨਾ ਧੰਦੇ ਪੈਰੀ ਇਹਨਾਂ ਨੂੰ।
ਉਹਨੇ ਤੇ ਆਉਣਾ ਹੀ ਉਹ ਘਰ, ਤੇ ਤੂੰ ਜਿਹੜੀ ਖੇ ਖਾਣੀ ਆ ਨਾ ਖਾ ਜਾ ਕੇ। ਤੇ ਇੱਕ ਗੱਲ ਸੁਣ ਲੈ ਮੇਰੀ, ਤੂੰ ਲੈ ਆ ਜਿੱਥੋਂ ਲਿਆਉਣਾ ਵਾ, ਪਰ ਮੈਂ ਤੈਨੂੰ ਇੱਕ ਮਰਲਾ ਥਾਂ ਨਹੀਂ ਦੇਣਾ।
ਹੂੰ ਹੂੰ ਉਹ ਵੇਖਾਂਗੇ ਬਾਅਦ ਚ ਦੇਣਾ ਕਿ ਨਹੀਂ ਦੇਣਾ।
ਗੱਲ
ਵੇਖ ਲਈ ਫਿਰ।
ਆਹੋ, ਉਹ ਜਾ ਤਾਂ ਹੀ ਲਿਆਉਂਦਾ ਵੀ ਲੜ ਲੜ ਮਰ
ਤੇ ਆਹੀ ਆ, ਮੁੜ ਕੇ ਮੈਨੂੰ ਕਹਿੰਦੇ ਇਹ ਗੱਲਾਂ ਕਰਦੀ ਆ।
ਉਹ ਤੁਹਾਨੂੰ ਸ਼ਰਮ ਨਹੀਂ ਆਈ?
ਜਾਣ, ਲੜ ਲੜ ਮਰ ਜਾਣ।
ਉਹ ਤੁਸੀਂ ਤਾਂ ਨਿੱਕੇ ਜਿਹੇ ਨੂੰ ਨਿਆਣੇ ਨੂੰ ਘਰ ਵੀ ਨਹੀਂ ਆਉਣ ਦਿੱਤਾ ਤੇ ਪਹਿਲਾਂ ਲੜਾਈ ਪਾ ਕੇ ਬਹਿ ਗਏ ਹੋ।
ਮੈਂ ਗੇਟ 'ਚ ਖਲੋਤਾ ਨਾ, ਭੁੰਦੇ ਪੈਰੀ ਮੋੜੋ ਇਹਨਾਂ ਨੂੰ।
ਚਲ ਆ ਫਿਰ, ਆ ਵੇਖ ਲੈਨੇ ਭਲਾ ਤੂੰ ਕੀ ਕਰਨਾ।
ਆਹੋ, ਆ ਲੈਂਦੇ, ਕੋਈ ਨਹੀਂ ਤੇ ਤੁਸੀਂ ਕਿਸੇ ਨੂੰ ਪੁੱਛਣਾ ਕਿਸਣਾ ਹੀਗਾ।
ਪੁੱਛਣਾ ਤੈਨੂੰ ਵੱਡਾ ਐਡਮਿਨਿਸਟ੍ਰੇਟਰ, ਉਹ ਤੂੰ ਕਦੇ ਚੱਲਿਆ ਵੀ ਹੈ ਮੇਰੀ ਸਲਾਹ ਨਾਲ? ਤੈਨੂੰ ਉਹ ਚੁੱਕ ਛੱਡਦੀ ਆ ਤੇ ਤੂੰ ਆਣ ਕੇ ਸਾਡੇ ਗੱਲ ਪੈਣ ਡਿਆ ਪੈਂਦਾ ਵਾ।
ਵੇਖਿਆ ਜੇ ਨਾ ਅੱ ਕਿੱਦਾਂ ਬੋਲਦਾ ਪਿਓ ਤੁਹਾਡਾ, ਮਗਰੋਂ ਵੀ ਇਦਾਂ ਹੀ ਬੋਲਦਾ ਵਾ।
ਕੋਈ ਗੱਲ ਨਹੀਂ ਬੋਲਦਾ ਤੇ ਮੈਂ ਵੀ ਹੁਣ ਇੱਥੇ ਤੇ ਮੈਂ ਵੀ ਹੁਣ ਇਦਾਂ ਹੀ ਬੋਲਣਾ ਵਾ।
ਬੋਲਣਾ ਵਾ।
ਆਹੋ,
ਹੁਣ ਅੱਗੇ ਕਹਿੰਦੇ ਨਾ ਵੀ ਤੂੰ ਕਰਦੀ ਆ ਇਦਾਂ, ਅੱਜ ਵੇਖ ਲਿਆ ਨਾ ਅੱਖੀਂ ਆਪਣੇ।
ਤੇ ਉਹਦੇ ਮੈਂ ਵੇਖ ਲਿਆ ਵਾ, ਮੈਨੂੰ ਸਭ ਕੁਝ ਪਤਾ ਵਾ। ਤੇ ਹੁਣ ਜੇ ਇਹ ਸਹੀ ਚੱਲਣਗੇ ਨਾ ਤਾਂ ਮੈਂ ਵੀ ਉਹਨਾਂ ਨਾਲ ਸਹੀ ਚੱਲੂੰਗਾ, ਤੇ ਜੇ ਇਹ ਇਦਾਂ ਚੱਲਣਗੇ ਤੇ ਤੈਨੂੰ ਪਤਾ ਮੈਂ ਵੀ ਇਹਨਾਂ ਨਾਲ ਹੁਣ ਇਦਾਂ ਹੀ ਚੱਲਣਾ।
ਜੇ ਮੇਰੀ ਗੱਲ ਸੁਣੋ, ਆੜੀ ਨਵ ਆ ਨਾ, ਇਹਨੇ ਵੀ ਕੋਈ ਚਾਲ ਹੀ ਖੇਡੀ ਜੇ, ਮੈਂ ਤੁਹਾਨੂੰ ਦੱਸਾਂ। ਕੀ ਪਤਾ ਉਹ ਨਿਆਣਾ ਉਹਨਾਂ ਦੇ ਭਰਾ ਭਰਜਾਈ ਦਾ ਹੀ ਨਹੀਂ ਆ, ਤੇ ਮਾਂ ਨੇ ਕਹਿਤਾ ਹੋਣਾ ਵੀ ਹੁਣ ਇਹਨੂੰ ਲੈ ਜਾ, ਆਪੇ ਕੁਛ ਨਾ ਕੁਛ ਮਿਲੂਗਾ ਹੀ।
ਉਹ ਹੈਗੇ ਤੇ ਉਹੋ ਜਿਹੇ ਹੀ ਆ ਕਿ ਸੋਨਾ ਲੁੱਟ ਕੇ ਲੈ ਗਏ ਸੀਗੇ, ਹੁਣ ਕੀ ਪਤਾ ਨਵੀਂ ਪਲੈਨਿੰਗ ਕੀ ਕਰਨੀ ਆ। ਕੋਈ ਨਹੀਂ, ਆ ਲਾਂਦੇ ਉਹਨੂੰ, ਆ ਲੈਣੇ, ਮੈਂ ਦਿਨਾ ਜ਼ਮੀਨ ਇਹਨਾਂ ਨੂੰ ਪੂਰੀ। ਬੰਦਾ ਵੇਖੀ ਹੁਣ ਕੀ ਆ ਇੱਥੇ।
ਥੱਲੇ ਵੀ ਹੈਨੀ ਆ। ਲੈ ਉਹ ਖੜੀ ਉੱਤੇ। ਅਮਨ, ਉਹ ਮੈਂ ਤੈਨੂੰ ਥੱਲੇ ਲੱਭਣ ਡਿਆ ਸੀ, ਤੂੰ ਇੱਥੇ ਖਲੋਤੀ ਆ, ਕੀ ਕਰਨ ਡਈ ਆ?
ਕੁਛ ਨੀ ਕਰਨਾ ਕੀ, ਓਦਾਂ ਹੀ ਮੈਂ ਕੋਠੇ ਆ ਗਈ।
ਕਿਉਂ, ਕੀ ਹੋਇਆ ਵਾ?
ਮੇਰਾ ਜੀ ਨਹੀਂ ਲੱਗਣ ਡਿਆ, ਹੋਣਾ ਕੀ ਆ ਮੈਨੂੰ।
ਲੈ ਜੀ ਤੇ ਹੁਣ ਲਾਉਣਾ ਹੀ ਪੈਣਾ ਵਾ।
ਕਿੱਦਾਂ ਲਾਵਾਂ? ਤੁਹਾਡੇ ਵਾਸਤੇ ਤੇ ਸੌਖਾ ਨਾ ਕਹਿਣਾ ਜੀ ਲਾ ਲਾ, ਮੈਨੂੰ ਪੁੱਛ ਕੇ ਵੇਖੋ ਕੀ ਬੀਤਣ ਦੀ ਮੇਰੇ ਤੇ।
ਲੈ ਉਹ ਲੈ ਉਹਦੀ ਮਾਂ ਤੇ ਸੀ ਤੂੰ ਉਹ ਲੈ ਗਏ ਆ, ਫਿਰ ਕੀ ਹੋਇਆ?
ਹੁਣ ਮੈਂ ਫਿਰ ਕੀ ਕਰਾਂ?
ਚੱਲ ਕਰਨਾ ਕੀ ਆ, ਹੁਣ ਤੈਨੂੰ ਆਪਣੇ ਮਨ ਨੂੰ ਨਾ ਸਮਝਾਉਣਾ ਪੈਣਾ ਵਾ, ਤੇ ਇਦਾਂ ਕਰੇਂਗੀ ਤੇ ਫਿਰ ਬਿਮਾਰ ਹੋਏਂਗੀ।
ਬਿਮਾਰ ਤੇ ਨਹੀਂ, ਚਲੋ ਇਹ ਵੀ ਗੱਲ ਵਧੀਆ ਵਾ ਕਿ ਨਵ ਦੀ ਚੱਲ ਉੱਥੇ ਕਦਰ ਹੋਣ ਲੱਗ ਪਈ ਆ।
ਆਹੋ ਤੈਨੂੰ ਪਤਾ ਤਾਂ ਹੈਗਾ ਵਾ ਓਦਾਂ ਨੂੰ ਕਈਆਂ ਨੇ ਗੱਲਾਂ ਕਰਨੀਆਂ ਸੀ, ਤੇ ਚੱਲ ਉੱਥੇ ਜਾਣ ਦੇ ਨਾਲ ਉਹਦੀ ਵੀ ਕਦਰ ਹੋ ਜੂਗੀ।
ਦੱਸਦੀ ਤੇ ਹੁੰਦੀ ਸੀ। ਆਹੋ
ਤੂੰ ਆਪੇ ਤੇ ਦੱਸਦੀ ਹੁੰਨੀ ਸੀ ਕਿ ਉਹਨੂੰ ਇਦਾਂ ਕਰਦੇ ਆ ਉਦਾਂ ਕਰਦੇ ਆ, ਚੱਲ ਹੁਣ ਇਹ ਆ ਵੀ ਉਹਨੂੰ ਵੀ ਪੁੱਛਣਗੇ।
ਆਹੋ ਇਹ ਤਾਂ ਤਾਂ ਇਹ ਵੀ ਗੱਲ ਸਹੀ, ਪਰ ਮੈਂ ਕੀ ਕਰਾਂ, ਹੋ ਜਾਂਦਾ ਮੈਨੂੰ ਕਦੇ ਕਦੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲਿਆ ਕਰ ਹੁਣ। ਕੋਈ ਨਹੀਂ, ਅਸੀਂ ਆ ਲਾਗੇ ਤਾਂ ਹੈਗਾ ਵਾ, ਜਾ ਕੇ ਮਿਲ ਆਇਆ ਕਰਾਂਗੇ।
ਇਹ ਤੇ ਹੈ ਵਾ, ਚਲੋ ਕੋਈ ਨੀ, ਉਹਨਾਂ ਨੂੰ ਜਲਦੀ ਜਲਦੀ ਸੱਦ ਲਿਆ ਕਰਾਂਗੇ।
ਆਹੋ ਚੱਲ ਆ ਜਾ ਫਿਰ ਮੈਂ। ਉਹ ਚੱਲ ਕੋਈ ਨਹੀਂ, ਜਦੋਂ ਤੂੰ ਆਖੇਂਗੀ ਉਦੋਂ ਮਿਲ ਆਇਆ ਕਰਾਂਗੇ, ਉਹ ਕਿਹੜੀ ਗੱਲ ਵਾ।
ਓਦਾਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਨਵ ਵੈਸੇ ਨਾ ਮੇਰੇ ਅੱਗੇ ਹੱਥ ਜੋੜਨ ਡਈ ਸੀ, ਮੈਨੂੰ ਕਹਿਣ ਡਈ ਭਾਬੀ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਨਾਲ ਨਾ ਵਾਅਦਾ ਕੀਤਾ ਸੀ ਕਿ ਇਹ ਗੱਲ ਨਹੀਂ ਦੱਸਣੀ ਮੁੰਡੇ ਵਾਲੀ, ਕਹਿੰਦੀ ਮੇਰੇ ਕੋਲ ਦੱਸੀ ਗਈ।
ਹੂੰ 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 ਠੀਕ। ਉਹ ਚੱਲ ਉਹ ਵੇਲਾ ਹੁਣ ਤੇਰੇ ਨਾਲ ਇੰਨਾ ਥੋੜਾ ਚਿਰ ਰਿਹਾ ਸੀ ਤੇ ਤੇਰਾ ਪਿਆਰ ਪੈ ਗਿਆ ਤੇ ਉਹ ਮਾਂ ਵਾ, ਉਹਨੂੰ ਤੇ ਦੱਸਣਾ ਹੀ ਪੈਣਾ ਸੀ।
ਆਹੋ, ਨਾਲੇ ਇਹ ਵੀ ਗੱਲ ਛੁਪੀ ਥੋੜੀ ਰਹਿਣੀ ਸੀ।
ਆਹੋ ਇਹ ਗੱਲ ਤੇ ਇੱਕ ਦਿਨ ਨਾ ਇੱਕ ਦਿਨ ਤੇ ਹੋਣੀ ਸੀ। ਚੱਲ ਇਹ ਆ ਵੀ ਹੁਣ ਟਾਈਮ ਦੇ ਨਾਲ ਹੀ ਲੈ ਗਏ ਆ, ਨਹੀਂ ਤੇ ਜ਼ਿਆਦਾ ਟਾਈਮ ਰਹਿ ਜਾਂਦਾ ਤੇ ਫਿਰ ਸਾਨੂੰ ਵੀ ਛੱਡਣਾ ਔਖਾ ਹੋ ਜਾਣਾ ਸੀ।
ਔਖਾ ਹੁਣ ਹੀ ਮੇਰਾ ਆਹ ਹਾਲ ਹੋਣ ਡਿਆ ਤੇ ਬਾਅਦ ਚ ਕੀ ਹੋਣਾ ਸੀ।
ਆਹੋ ਮੈਂ ਵੇਖਿਆ ਸੀ ਉਹਦੀ ਨਾ ਸੱਸ ਹੁਣ ਬੜੀ ਖੁਸ਼ ਸੀ, ਹੁਣ ਤੇ ਮੈਨੂੰ ਲੱਗਦਾ ਵੀ ਉਹ ਪਿਆਰ ਨਾਲ ਹੀ ਰੱਖਣਗੇ ਸਾਰੇ ਜਾਣੇ ਹਨਾ।
ਆਹੋ। ਨਹੀਂ ਹੁਣ ਤੇ ਵਧੀਆ ਸੀ, ਜਿਸ ਹਿਸਾਬ ਨਾਲ ਉਹ ਆਏ ਮੈਨੂੰ ਵੀ ਵਧੀਆ ਲੱਗਾ ਓਦਾਂ।
ਹਾਂ
ਬਸ ਉਹ ਆ ਵੀ ਉਹਦੀ ਜਠਾਣੀ ਨਾ ਕਰੇ ਥੋੜਾ।
ਉਹ ਨਹੀਂ, ਜਠਾਣੀਆਂ ਥੋੜਾ ਚਿਰ ਕਰਦੀਆਂ ਹੁੰਦੀਆਂ, ਮੁੜ ਕੇ ਘਰਾਂ 'ਚ ਜਦੋਂ ਵੰਡਾਂ ਪੈ ਜਾਣ ਸਭ ਠੀਕ ਹੋ ਜਾਂਦੀਆਂ ਹੁੰਦੀਆਂ।
ਵੰਡਾ ਤੇ ਨਹੀਂ ਨਾ, ਉਹ ਉਹਨਾਂ ਦੀ ਵੰਡ ਵੀ ਹੋ ਗਈ ਤਾਂ ਵੀ ਉਹੀ ਹਾਲ ਵਾ ਉਹਦਾ।
ਉਹ ਨਹੀਂ ਹੋ ਜਾਂਦਾ, ਹੌਲੀ ਹੌਲੀ ਰਚ ਜਾਂਦਾ ਹੁੰਦਾ ਮਨ।
ਉਦੋਂ ਮੈਨੂੰ ਡਈ ਦੱਸਣ ਭਾਬੀ ਜੀ ਏਦਾਂ ਮੇਰੀ ਜਠਾਣੀ ਕਰਦੀ ਆ, ਤੇ ਮੈਂ ਚੱਲ ਕੋਈ ਨੀ ਆਪੇ ਤੇਰੀ ਜਦੋਂ ਸੱਸ ਨਾਲ ਆ ਫਿਰ ਕਾਹਦੀ ਟੈਨਸ਼ਨ ਲੈਂਦੀ।
ਉਹ ਚੱਲ ਇਹ ਤੇ ਘਰ ਘਰ ਦੀ ਕਹਾਣੀ ਆ, ਸਾਰੇ ਘਰਾਂ 'ਚ ਹੁੰਦਾ ਹੀ ਆ।
ਆਹੋ ਇਹ ਤੇ ਹਾਂ।
ਚੱਲ ਤੂੰ ਏਦਾਂ ਟੈਨਸ਼ਨ ਨਾ ਲੈ, ਚੱਲ ਕੋਈ ਨਹੀਂ।
ਚਲੋ ਸਾਡੀ ਵੀ ਸੁਣੇਗਾ ਬਾਬਾ।
ਪਿੰਦਰ।
ਹਾਂਜੀ।
ਮੈਂ ਕਿਹਾ ਆਹ ਦਿਨ ਬੜੇ ਚਿਰਾਂ ਦੀ ਢੀਕਨੀ ਹਾਂ ਤੇ ਮਹਾਰਾਜ ਨੇ ਲੈ ਹੀ ਆਂਦੇ, ਵੇਖ ਲੈ।
ਵਾਹਿਗੁਰੂ ਦੇ ਘਰ ਦੇਰ ਹੁੰਦੀ ਹੈ, ਹਨੇਰ ਨਹੀਂ ਹੁਣ ਮੰਮੀ ਕਦੇ, ਬਸ ਬੰਦੇ ਨੂੰ ਯਕੀਨ ਰੱਖਣਾ ਚਾਹੀਦਾ ਹੈ।
ਚਲੋ ਸ਼ੁਕਰ ਆ, ਮੈਂ ਤਾਂ ਨਹੀਂ ਪਰਮਾਤਮਾ ਨੇ ਸਾਨੂੰ ਦਿੱਤਾ ਵਾ, ਸਾਰਿਆਂ ਨੂੰ ਬੱਚੇ ਦਏ।
ਮੈਂ ਪਿੰਦਰ, ਜਦੋਂ ਆਪਾਂ ਉੱਥੋਂ ਤੁਰੇ ਹਾਂ ਨਾ, ਭਾਬੀ ਦਾ ਮੂੰਹ ਵੇਖਿਆ ਸੀ?
ਉਹ ਤਾਂ ਨਵਦੀਪ ਮੈਂ ਵੀ ਵੇਖਣ ਡਿਆ, ਪਰ ਹੁਣ ਕੀ ਕਰੀਏ, ਇੱਥੇ ਵੀ ਤੂੰ ਵੇਖ ਨਾ।
ਜੇ ਮੈਂ ਤੁਹਾਨੂੰ ਕਿੰਨਾ ਕਿਹਾ ਸੀ।
ਕੋਈ ਗੱਲ ਨਹੀਂ, ਆਪੇ ਸੁਣ ਲੈਣੇ ਰੱਬ ਨੇ ਉਹਨਾਂ ਦੀ ਵੀ ਵੇਖੀ ਆ।
ਮੈਂ ਤੇ ਨਹੀਂ ਵਾਹਿਗੁਰੂ ਜਲਦੀ ਜਲਦੀ ਸੁਣ ਲਿਆ ਉਹਨਾਂ ਦੀ।
ਉਹਨਾਂ ਨੂੰ ਕਹੀਂ ਵੀ ਗੁਰਦੁਆਰਾ ਸਾਹਿਬ ਜਾਇਆ ਕਰੋ ਤੇ ਕੋਈ ਗੱਲ ਨਹੀਂ ਆ, ਐਵੇਂ ਕੋਈ ਗਲਤ ਨਹੀਂ ਸੋਚੀਦਾ ਹੁੰਦਾ ਨਾਲੇ।
ਨਹੀਂ ਨਹੀਂ, ਗਲਤ ਤੇ ਚਲੋ ਕੀ ਸੋਚਣਾ ਵਾ, ਜਿਹਦਾ ਧੀ ਪੁੱਤ ਹਨਾ ਉਹਨੇ ਤੇ ਕਹਿ ਦੇਣਾ ਹੁੰਦਾ ਮੂੰਹ ਭਰ ਕੇ ਵੀ ਹਾਂ ਵੀ ਸਾਡਾ ਵਾ ਤਾਂ ਸਾਨੂੰ ਦੇ ਦਿਓ।
ਹੂੰ ਹਾਂ,
ਪਰ ਇਹ ਕਿ ਹੁੰਦਾ ਤੇ ਸਹੀ ਆ ਨਾ।
ਇਹ ਤਾਂ ਗੱਲ ਤੇਰੀ ਸਹੀ ਹੈ, ਪਰ ਹੁਣ ਕੀਤਾ ਕੀ ਜਾਏ ਨਵਦੀਪ। ਚੱਲ ਕੋਈ ਗੱਲ ਨਹੀਂ, ਹੁਣ ਤੂੰ ਖੁਸ਼ ਖੁਸ਼ ਰਹਿ ਆਪਣੇ ਮਨ 'ਚ, ਹੁਣ ਕੋਈ ਗੱਲ ਨਾ ਲਿਆਈ, ਆਪੇ ਉਹਨਾਂ ਵੀ ਠੀਕ ਹੋ ਜਾਣਾ ਹੌਲੀ ਹੌਲੀ।
ਪਿੰਦਰ।
ਹਾਂਜੀ।
ਇੱਥੇ ਦੋ ਮਿੰਟ ਰੁਕ, ਮੈਂ ਤੇਲ ਵਾਲੀ ਸ਼ੀਸ਼ੀ ਲੈ ਆਵਾਂ।
ਜਾਓ ਮੰਮੀ।
ਉਹਦਾ ਕੀ ਪਤਾ ਸਗਾਤ ਦਾ।
ਐਵੇਂ ਮੰਮੀ ਲੜਾਈ ਲੜੂਈ ਨਾ ਪਾਇਓ ਤੁਸੀਂ, ਉਹਨਾਂ ਨੂੰ ਨਾ ਕੁਝ ਕਿਹੋ, ਉਹ ਭਾਵੇਂ ਕੋਈ ਗੱਲ ਕਰਨ ਨਾ, ਇਹ ਐਵੇਂ ਕਰ ਛੱਡਣ ਉਹਨਾਂ ਨੂੰ ਮੁੜ ਕੇ ਡੈ ਪੈਣਾ।
ਇਹ ਤੇ ਪਿੰਦਰ ਹੋਣਾ ਦੀ ਗੱਡੀ ਲੱਗਦੀ ਆ। ਵੇਖਾਂ ਸ਼ਰਮ ਨਹੀਂ ਆਉਂਦੀ ਕਿਦਾਂ ਤੇਲ ਚੋਣ ਡਈ। ਆਇਓ ਜਰਾ ਬਾਹਰ ਆ ਵੇਖ ਲੋ।
ਯਾ।
ਆਓ ਆ ਗਏ ਜੇ ਵੇ ਮਾਤਾ ਤੁਹਾਡੀ ਕਿੱਦਾਂ ਤੇਲ ਡਈ ਆ ਚੋਣ।
ਵੇ ਇਹਨੂੰ ਇੰਨਾ ਨਹੀਂ ਪਤਾ ਵੀ ਇਹਦੇ ਦੋ ਮੁੰਡੇ ਆ ਤੇ ਦੂਜੇ ਦੀ ਸਲਾਹ ਲੈਣੀ ਆ। ਇਹਦਾ ਦਿਮਾਗ ਹੀ ਮੈਨੂੰ ਪਤਾ ਖਰਾਬ, ਨਾ ਪਤਾ ਵੀ ਮੁੰਡਾ ਕਿਹਦਾ ਵਾ ਕਿਹਦਾ ਨਹੀਂ। ਕਿੱਦਾਂ ਵੇ ਖੁਸ਼ੀਆਂ ਮਨਾਉਂਦੇ ਆ। ਇਹਨੂੰ ਤਾਂ ਮੈਂ ਤੇਲ ਚੋਣਨਾ ਇਹਦਾ ਖਲੋਇਆ ਸੀ।
ਹੈ ਹੀ ਨਹੀਂ ਸ਼ਰਮ ਇਹਨਾਂ ਨੂੰ ਕਦੇ ਕੋਈ।
ਆਜੋ ਆਜੋ।
ਚਲੋ ਜੀ।
ਓ ਪਿੰਦਰ, ਅਕਲ ਕਰ ਲਾ ਥੋੜੀ ਜਿਹੀ, ਕਿਹਦਾ ਨਿਆਣਾ ਚੁੱਕ ਲਿਆਇਆ ਵਾ?
ਉਹ ਕੀ ਗੱਲ ਆ, ਸਾਡਾ ਆਪਣਾ ਏ।
ਤੇਰਾ ਕਿੱਥੋਂ ਆਪਣਾ ਵਾ? ਤੈਨੂੰ ਤੇ ਪਤਾ ਹੀ ਨਹੀਂ ਵੀ ਮੇਰੇ ਘਰ ਮੁੰਡਾ ਹੋਇਆ ਵਾ।
ਤੇ ਸ਼ਰਮ ਕਰ ਥੋੜੀ ਬਹੁਤੀ।
ਹਾਂ? ਉਹ ਸ਼ਰਮ ਤੈਨੂੰ ਹੈਗੀ ਆ, ਮੈਨੂੰ ਕਹਿ ਇਹਨੂੰ ਹੈਗੀ ਆ।
ਉਸ ਥੋੜਾ
ਮੇਰੇ ਹਿਸਾਬ ਨਾਲ ਤਾਂ ਤੂੰ ਸੜ ਕੇ ਸਵਾਹ ਹੀ ਹੋ ਗਿਆ ਵਾਂ।
ਮੇਰੀ ਗੱਲ ਸੁਣ ਓਏ,
ਆਪਣਾ ਹੋਵੇ, ਆਪਣੀ ਅੱਖੀਂ ਅਸੀਂ ਵੇਖਿਆ ਹੋਵੇ ਨਾ, ਤੁਹਾਨੂੰ ਖੁਸ਼ੀ ਹੋਵੇ, ਜਦੋਂ ਆਪਾਂ ਵੇਖਿਆ ਹੀ ਕੁੱਖ ਨਹੀਂਗਾ।
ਤੇ ਸਾ- ਤੇ ਸਾਡਾ ਆਪਣਾ ਹੀ ਆ।
ਤਾਂ ਤੂੰ ਆਵੇ ਤੇ ਜਿਹੜੀ ਆਪਣਾ ਵਾ।
ਉਹ ਮੇਰੀ ਗੱਲ ਸੁਣ,
ਆਹੋ,
ਕੀ ਪਾਈ ਜਾਂਦਾ ਵਾ।
ਉਹ ਲਿਆਂਦਾ ਹੀ ਸਾਡਾ ਏ, ਤੈਨੂੰ ਕਾਹਦੀ ਤੰਗੀ ਹੋਣ ਡਈ ਏ, ਦੱਸ ਮੈਨੂੰ।
ਆਪਾਂ ਕਿਸੇ ਦਾ ਮੁੰਡਾ ਕਿਉਂ ਲਈਏ, ਆਪਣੀ ਜਾਇਦਾਦ ਕਿਉਂ ਦਈਏ ਉਹਨੂੰ? ਆਪਣਾ ਖੂਨ ਹੋਵੇ ਉਹਨੂੰ ਦਈਏ।
ਉਹ ਮੇਰਾ ਆਪਣਾ ਹੀ ਹੈ, ਠੀਕ ਆ ਨਾ?
ਇੰਦਾ ਤੂੰ ਚੁੱਪ ਕਰ, ਇਹਦੀ ਕਿਹੜੀ ਗੱਲ, ਚੱਲੋ ਅੰਦਰ ਚਲੋ ਉੱਠੋ।
ਇਹਨੂੰ ਤੈਨੂੰ ਕਿੱਥੋਂ ਪਤਾ ਵੀ ਤੇਰਾ ਆਪਣਾ? ਮੰਮੀ ਇੱਕ ਮਿੰਟ ਖੜਾ ਗੱਲ ਕਰ ਲਾਂਦੇ। ਅੱਤੇ ਮੇਰੀ ਗੱਲ ਸੁਣ ਲੈ, ਇੱਥੇ ਕੁੱਖ ਨਹੀਂ ਆ ਤਾਂ ਕਤਲ ਹੋਣਾ ਹੀ ਹੁਣ, ਤੈਨੂੰ ਮੈਂ ਦੱਸਦਾ।
ਉਹ ਬਕਵਾਸ ਆਪਣੀ
ਤੂੰ ਨਹੀਂ ਵੇਂਦਾ,
ਆਹੋ,
ਬੰਦ ਕਰ, ਇਹ ਨਾ ਭੁੱਲ ਜਾ ਤੂੰ ਮੇਰਾ ਕੁਝ ਲੱਗਣਾ ਹੈ, ਕਤਲ ਕਰਨ ਵਾਲਾ ਆ ਤੂੰ ਵੱਡਾ।
ਤੂੰ ਤੂੰ ਮੇਰੀ ਗੱਲ ਸੁਣ, ਇਹ ਭੁੱਲ ਹੀ ਜਾ, ਤੂੰ ਜੋ ਕਰਨਾ ਕਰ ਲਾ ਅੱਜ।
ਆਹੋ,
ਤੇ ਦਫਾ ਹੋ ਤੂੰ ਜਾ ਕੇ।
ਆਹੋ,
ਪਰਾਂ ਹੋਇਆ ਮੇਰੇ ਲਾਗੋਂ, ਕਿੱਦਾਂ
ਆਹੋ,
ਤੇ ਲੈ ਕੇ ਪਤਾ ਨਹੀਂ ਕਿਹਦਾ ਚੁੱਕ ਕੇ ਆ ਗਏ ਤੇ
ਲੱਗਾ
ਚੱਲ ਪੁੱਤ ਤੂੰ ਅੰਦਰ।
ਖੁਸ਼ੀਆਂ ਮਨਾਉਣੀਆਂ ਤੁਸੀਂ।
ਮੇਰੇ ਕੋਲ ਹੁਣ ਕੋਈ ਆ ਨਾ ਲਈ।
ਆਹੋ, ਤੇ ਖੁਸ਼ੀਆਂ ਖਾਸੀਆਂ ਨਹੀਂ ਮੈਂ ਮਨਾਉਣ ਦੇਣੀਆਂ।
ਆਹੋ, ਬਕਵਾਸ ਆਪਣੀ ਬੰਦ ਕਰ ਲੈ।
ਇੱਕ ਮਿੰਟ, ਮੇਰੀ ਗੱਲ ਸੁਣ, ਕੀ ਗੱਲ ਹੋਈ ਆ?
ਤੁਹਾਨੂੰ ਨਹੀਂ ਪਤਾ ਕੀ ਗੱਲ ਹੋਈ ਆ?
ਆ ਜਿੰਨੀਆਂ ਮੇਖਾਂ ਮੈਂ ਸਾਰੀਆਂ ਸਿਰ ਤੇ ਲੰਘਾ ਦੇਣੀਆਂ ਲੱਗਾ
ਆ ਮ- ਹੋਰ ਤੁਸੀਂ ਕੀ ਕਰਨਾ ਵਾ?
ਉਹ ਚੁੱਪ
ਇਹੋ ਕੋਈ ਆ ਤੁਹਾਡੇ ਕੋਲ
ਤੂੰ ਬੱਚੇ ਨੂੰ।
ਕਰ।
ਵੀ ਇਹੋ ਕੋਈ ਆ ਤੁਹਾਡੇ ਕੋਲ?
ਬਸ ਕਰੋ।
ਤੈਨੂੰ ਮੈਂ ਪਹਿਲਾਂ ਸਮਝਾਇਆ।
ਨਾ ਮੇਰੀ ਇੱਕ ਗੱਲ ਸੁਣ, ਤੈਨੂੰ ਚਾਹੀਦਾ ਕੀ ਹੈ?
ਤੂੰ ਪਰ
ਮੇਰੀ ਜਾਇਦਾਦ ਜਿਹਨੂੰ ਮਰਜ਼ੀ ਦੇਵਾਂ, ਮੇਰਾ ਤੂੰ ਕੌਣ ਹੁੰਦਾ ਭਲਾ ਕੁਝ ਕਹਿਣ ਵਾਲਾ?
ਅਸੀਂ ਕਿਸੇ ਦਾ ਮੁੰਡਾ ਨਹੀਂ ਅਪਣਾਉਣਾ ਇੱਥੇ, ਅਸੀਂ ਆਪਣਾ ਖੂਨ ਅਪਣਾਉਣਾ ਹੀ।
ਬਕਵਾਸ ਨਾ ਕਰੇ ਜਾ ਹੋਇਆ ਮੇਰੇ ਕੋਲ ਤੇਰਾ ਇਹ
ਆਹੋ, ਪਤਾ ਤੈਨੂੰ ਸਾਲ ਬਾਅਦ ਲੱਗਾ ਵੀ ਤੇਰਾ ਮੁੰਡਾ ਵਾ।
ਇਹਨੂੰ ਲੈ ਜਾ, ਮੈਂ ਇਹਦੇ ਸਿਰ ਤੇ ਮਾਰ ਕੇ ਸਿਰ ਪਾੜ ਦੇਣੇ ਇਹਦਾ।
ਬੰਦ ਲੱਗਾ ਏ।
ਮੈਂ ਅਤੇ ਉਹ ਕੰਮ ਹੋਣਾ ਹੀ ਆ, ਜਾਂ ਤੁਸੀਂ ਮਾਰ ਦੋਗੇ ਅਸੀਂ ਮਾਰ ਦਾਂਗੇ।
ਨਿਕਲ ਇੱਥੋਂ।
ਅਸਾਂ ਤੁਸੀਂ ਧੱਕੇ ਹੀ ਮਾਰਨ ਜੋਗੇ ਰਹਿ ਗਏ ਜੇ।
ਚੱਲ ਜਾ, ਚੱਲ ਜਾ, ਮੈਂ ਮਾਰ ਕੇ ਨਾ ਦੋ ਫਾੜ ਕਰ ਦੇਣੇ ਈ।
ਚਲੋ ਇੱਥੋਂ
ਲੈ ਜਾ ਇਹਨੂੰ ਤੇ ਚੰਗੀ ਚਾਹੁੰਦੀ ਇਹਨੂੰ।
ਇਹ ਇਹ ਕੰਮ ਹੋਣਾ ਹੀ ਆ, ਭਾਵੇਂ ਅੱਜ ਹੋਵੇ ਭਾਵੇਂ ਕੱਲ ਹੋਵੇ।
ਚੱਲ ਜਾ, ਚੰਗਾ ਰਹੀ ਉਹਨਾਂ ਲੱਗੇ।
ਆਹੋ,
ਆ ਜਾਓ ਹੁਣ ਅੰਦਰ, ਸਿਰ ਪੜਵਾਉਣੀ ਆ ਉੱਥੇ।
ਤੇ ਤੂੰ ਮੈਨੂੰ ਉੱਥੋਂ ਖਿੱਚ ਲਿਆਈ ਆ, ਤੈਨੂੰ ਨਹੀਂ ਪਤਾ ਉੱਥੇ ਉਹਨੂੰ ਉਹਨੇ ਡਾਂਗ ਫੜੀ ਤੇ ਕੀ ਗੱਲ, ਮੈਂ ਨਹੀਂ ਫੜ ਸਕਦਾ?
ਮੁੜ ਕੇ ਅਗਲਿਆਂ ਨੇ ਕਹਿਣਾ ਵੀ ਜਨਾਨੀਆਂ ਦਾ ਕਸੂਰ ਆ, ਇਹੋ ਕਰਾਉਂਦੀਆਂ ਸਭ ਕੁਛ।
ਇਹ ਕੰਮ ਤੇ ਹੋਣਾ ਹੀ ਆ, ਭਾਵੇਂ ਅੱਜ ਹੋਵੇ ਤੇ ਭਾਵੇਂ ਕੱਲ ਹੋਵੇ। ਸਿਰ ਤੇ ਇੱਥੇ ਪੱਟਨੇ ਆ, ਤੈਨੂੰ ਪਤਾ ਵਾ ਉਹ।
ਪੱਟਣੀ ਆ।
ਆਹੋ, ਤੇ ਜੇ ਮੇਰਾ ਮੇਰਾ ਪੱਟੂਗਾ ਤੇ ਇਹਨਾਂ ਦਾ ਵੀ ਪੱਟੂਗਾ ਨਾਲ ਹੀ।
ਉਹ ਚੁੱਪ ਕਰੋ, ਚਲੋ ਅੰਦਰ, ਸੁਣਨਗੇ ਫੇਰ ਆ, ਫੇਰ ਗੱਲਾਂ ਕਰਨਗੇ।
ਗੰਦ ਪਾਇਆ ਇਹਨੇ ਘਰ 'ਚ ਸਾਰੇ 'ਚ, ਵਕਤ ਨੂੰ ਫੜਿਆ ਇਹਨੇ।
ਪਿੰਦਰ, ਮੈਂ ਤੁਹਾਨੂੰ ਕਿਹਾ ਸੀ ਨਾ ਆਪਾਂ ਨਹੀਂ ਲੈ ਕੇ ਆਉਣਾ ਉਹਨੇ, ਤੇ ਜਿਹੜਾ ਹੁਣ ਇੰਨਾ ਰੌਲਾ ਪਾਉਂਦੇ ਆ, ਜੇ ਕੱਲ ਨੂੰ ਮੁੰਡੇ ਨੂੰ ਕੁਛ ਕਰ ਦੇਣ ਤੇ ਫੇਰ?
ਐਵੇਂ ਕਰ ਦੇਣਗੇ, ਏਦਾਂ ਹੀ ਕਰ ਦੇਣਗੇ ਕੁਝ। ਚੁੱਪ ਕਰ ਜਾ ਤੂੰ,
ਉਹ ਤੇ ਅੱਗੇ ਨਹੀਂ ਦਿੰਦੇ ਹੈਗੇ।
ਚੁੱਪ ਕਰ ਜਾ ਹੁਣ, ਏਦਾਂ ਨਾ ਕਰ ਤੂੰ।
ਨਾ ਏਦਾਂ ਕਰ ਲਿਆ।
ਖੁਸ਼ੀ ਖੁਸ਼ੀ ਐ, ਤੁਸੀਂ ਆਪਣਾ ਕੰਮ ਕਰੋ, ਇਹਦਾ ਕੀ ਹੈ?
ਚੱਲ ਜਾ, ਤੂੰ ਵੀ ਅੰਦਰ ਜਾ।
ਫੜ ਕੇ ਕੋਈ ਕਰ ਛੱਡਿਆ।
ਪਾਣੀ ਪੂਣੀ ਪਿਆਓ ਇਹਨੂੰ। ਡੈਡੀ ਆ ਕੋਈ ਕੰਮ ਹੈ, ਵੇਖੋ ਇਹਨੇ ਕਿੱਦਾਂ ਕੀਤਾ ਹੈ।
ਉਹ ਮੈਂ ਤੇ ਤੇਰੇ ਮਗਰੋਂ ਵੀ ਇਹਨੂੰ ਬੜਾ ਸਮਝਾਇਆ ਵਾ, ਤੇਰੇ ਮਗਰੋਂ ਵੀ ਲੜਿਆ ਮੇਰੇ ਨਾਲ।
ਅੱਛਾ, ਮਗਰੋਂ ਤਮਾਸ਼ਾ ਲਾਇਆ ਇਹਨੇ,
ਹਾਂ, ਤੇ ਮੈਂ ਉਹਨੂੰ ਕਿਹਾ ਵੀ ਬੰਦੇ ਦਾ ਪੁੱਤ ਬਣ, ਇਹੋ ਜਿਹੀ ਮਾੜੀ ਚੰਗੀ ਗੱਲ ਨਾ ਕਰੀ। ਕਸੂਰ ਸਾਰਾ ਉਹਦਾ ਕੁੜੀ ਦਾ ਵਾ, ਉਹਨੇ ਇਹਨੂੰ ਚੁੱਕਿਆ ਵਾ।
ਉਹ ਤਾਂ ਲੱਭਣ ਡਿਆ ਏ। ਪਰ ਇੱਕ ਗੱਲ ਜਿਹਨੂੰ ਸਮਝਾ ਦੇ ਵੀ ਜੇ ਗਾਂਹ ਕੁਝ ਕੀਤਾ ਨਾ ਤੇ ਮੈਂ ਭੁੱਲ ਜਾਣਾ ਵੀ ਕੁਝ ਮੇਰਾ ਲੱਗਦਾ ਏ।
ਨਹੀਂ, ਹੁਣ ਜਦੋਂ ਪਤਾ- ਪਤਾ ਲੱਗਾ ਵੀ ਸਿਰ 'ਚ ਚੰਗੀ ਬਹਿਣੀਆਂ ਟਿਕਾ ਕੇ ਹੁਣ ਗਿਆ ਕਿ ਨਹੀਂ ਫਿਰ ਛਿੱਤਰਾਂ ਨੂੰ ਕੱਚਾ ਵਾ, ਹੋਰ ਨਹੀਂ ਗੱਲ ਕੋਈ।
ਆਹੋ, ਬੋਲਦਾ ਵੇਖਿਆ ਕਿੱਦਾਂ?
ਇਹਨੂੰ ਚਾਰ ਵੱਜ ਜਾਣਗੀਆਂ ਤਾਂ ਇਹ ਸੂਤਰ ਆ ਜਾਊਗਾ ਤੇ ਕੰਨ 'ਚ ਪਾਇਆ ਨਾ ਕੁਸਕੂਗਾ।
ਮੈਂ ਵੇਖਾਂ ਭਲਾ।
ਚੱਲ ਜਾ ਤੂੰ, ਕੋਈ ਗੱਲ ਨਹੀਂ। ਜੇ ਕੋਈ ਗੱਲਬਾਤ ਕਰੇਗਾ ਤੂੰ ਨਾ ਕੋਈ ਗੱਲ ਕਰੀ, ਮੈਂ ਆਪੇ ਕਰ ਲੂੰ ਇਹਦੇ ਨਾਲ ਗੱਲ।
ਮੈਂ ਕੀ ਆਖਿਆ ਜੇ, ਬੜੇ ਉਦਾਸ ਜੇ ਬੈਠੇ ਜੇ, ਕੀ ਗੱਲ ਆ?
ਉਦਾਸ ਦੂਸ ਕੀ ਹੋਣਾ ਸੀ?
ਹੂੰ।
ਮੈਨੂੰ ਤਾਂ ਅੱਜ ਬੜੀ ਖੁਸ਼ੀ ਹੋਈ ਆ ਵੀ ਚੱਲ ਨਾ ਵੀ ਬੜੀ ਖੁਸ਼ੀ। ਤੇ ਮੇਰੀ ਗੱਲ ਸੁਣ, ਉਹਦਾ ਫੋਨ ਫਾਨ ਆਇਆ ਕਿ ਨਹੀਂ?
ਨਹੀਂ ਨਹੀਂ, ਨਾ ਉਹਦਾ ਫੋਨ ਆਇਆ ਤੇ ਨਾ ਮੈਂ ਕੀਤਾ ਹੀ ਆ। ਮੈਨੂੰ ਕਹਿੰਦੀ ਸੀ ਮੰਮੀ ਮੈਂ ਕਰੂੰਗੀ, ਤੇ ਚੱਲ ਘਰ ਜਾ ਕੇ ਬੰਦੇ ਨੇ ਆਪਣਾ ਸੌ ਕੰਮ ਕਾਰ ਵੀ ਕਰਨਾ ਹੁੰਦਾ ਵਾ, ਤਾਂ ਕਰਕੇ ਮੈਂ ਵੀ ਨਹੀਂ ਫੋਨ ਕੀਤਾ ਵੀ ਚੱਲ ਕੋਈ ਨਹੀਂ, ਜਦੋਂ ਵੇਲ ਹੋਊਗਾ ਆਪੇ ਲਾ ਲੂਗੀ ਮੈਨੂੰ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸ।
ਉਦਾਂ ਨਾ ਇੱਥੇ ਨਹੀਂ ਮੇਰੇ ਨਾਲ ਬੋਲਣ ਡਈ ਸਿੱਧੇ ਮੂੰਹ, ਤੇ ਫਿਰ ਮੈਂ ਅੰਦਰ ਗਈ ਨਾ ਉਧਰ, ਤੇ ਮਗਰੋਂ ਦੀ ਆਣ ਕੇ ਜੱਫੀ ਪਾ ਲਈ, ਤੇ ਸੱਚੀ ਮੈਨੂੰ ਠੰਡ ਹੀ ਪੈ ਗਈ।
ਹਾਂ।
ਫਿਰ ਵੀ ਧੀਆਂ ਧੀਆਂ ਹੀ ਹੁੰਦੀਆਂ ਵਾ।
ਮੇਰੀ ਗੱਲ ਸੁਣ, ਦੱਸਾਂ ਗੱਲ ਕੀ ਆ? ਉਹ ਕਰਦੀ ਤੇ ਤੇਰੇ ਨਾਲ ਬੜਾ ਸੀ, ਪਰ ਤੂੰ ਕੰਮ ਹੀ ਨਹੀਂ ਚੰਗੇ ਕੀਤੇ ਉਹਦੇ ਨਾਲ, ਤੇ ਉਹ ਤਾਂ ਹੀ ਤੂੰ ਉਹਦੇ ਮਨੋਂ ਲੱਥ ਗਈ ਸੀ।
ਚੱਲ ਫਿਰ ਗਲਤੀ ਤੇ ਮੇਰੇ ਕੋਲ ਹੋਈ ਆ, ਮੈਨੂੰ ਪਤਾ ਵਾ, ਪਛਤਾਵਾ ਵੀ ਹੈਗਾ ਮੈਨੂੰ ਇਸ ਚੀਜ਼ ਦਾ, ਪਰ ਹੁਣ ਮੈਨੂੰ ਸਕੂਨ ਵੀ ਹੈਗਾ ਵਾ ਵੀ ਚੱਲ ਮੇਰੇ ਹੱਥੋਂ ਕੁਛ ਤੇ ਚੰਗਾ ਹੋ ਗਿਆ। ਬਾਕੀ ਵੇਖ ਲਓ, ਓਦਾਂ ਨਵ ਦੀ ਸੱਸ ਵੀ ਚੰਗੀ ਆ, ਜਿੰਨੀ ਉਹਨੂੰ ਮੈਂ ਮਾੜੀ ਸਮਝਦੀ ਇੰਨੀ ਮਾੜੀ ਨੀ ਗੀ। ਜੇ ਕਿਤੇ ਮੈਂ ਹੁੰਦੀ ਨਾ ਉਹਦੀ ਥਾਂ ਤੇ, ਮੈਂ ਕਦੀ ਵੀ ਨਹੀਂ ਆਉਣਾ, ਮੈਂ ਆਕੜ ਵਿੱਚ ਹੀ ਮਰ ਜਾਣਾ ਸੀਗਾ ਵੀ ਜਾਓ ਜਾ ਕੇ ਲਿਆਉਣਾ ਵਾ ਤੇ ਲੈ ਆਓ, ਨਹੀਂ ਤੇ ਨਹੀਂ ਸਹੀ। ਤੇ ਵੇਖ ਲਓ ਅਗਲੀ ਕਿੱਡੇ ਚਾਅ ਨਾਲ ਭੱਜੀ ਆਈ ਹੈ ਵੀ ਸਾਡਾ ਪੋਤਾ ਉੱਥੇ ਆ, ਹੈਂ। ਤੇ ਮੈਂ ਵੇਖ ਲਓ ਕਿੰਨਾ ਕੁਛ ਕਰਦੀ ਰਹੀ ਆ, ਮੈਂ ਕਿੰਨੀ ਗਲਤ ਸੀ।
ਉਹ ਲੋਕੀ ਆਪਣੇ ਆਕਣੇ ਲੋਕੀ ਜੀਆਂ ਵੱਲ ਵੇਖ ਕੇ ਤੇ ਖੁਸ਼ ਹੁੰਦੇ ਆ। ਹੈ ਉਹਨੇ ਵੇਲੇ ਝੱਟ ਪਰਿਵਾਰ ਜਦੋਂ ਲੱਭਾ ਤੈਨੂੰ ਝੱਟ ਇਕੱਠਾ ਕਰ ਲਿਆ ਕਿ ਨਹੀਂ? ਤੇ ਤੇਰੇ ਵਰਗੀ ਹੁੰਦੀ ਤੇ ਫੇਰ ਕੰਮ ਉੱਥੇ ਪਹੁੰਚਾ ਦੇਣਾ ਜਦੋਂ ਕੰਮ ਤੁਰਿਆ ਸੀ।
ਮੇਰੇ ਕੋਲ ਨਾ ਮਨਜਿੰਦਰ ਬੜੀਆਂ ਗਲਤੀਆਂ ਹੋ ਗਈਆਂ ਵਾ, ਮੈਂ ਤੇ ਮਾਫੀ ਵੀ ਮੰਗੀ ਫਿਰ ਉਹਦੀ ਸੱਸ ਕੋਲ।
ਹੈਂ ਜੇ ਸਾਡਾ ਪ੍ਰਾਹੁਣਾ ਸੀ ਨਾ, ਉਹਨੇ ਵੀ ਤੈਨੂੰ ਕਹਿ ਕੇ ਗਿਆ ਵਾ ਪਿੰਦਰ ਵੀ ਵੀ ਮੰਮੀ ਗਾਂਹ ਤੋਂ ਇਸ ਤਰ੍ਹਾਂ ਨਾ ਕਰਿਓ।
ਨਹੀਂ, ਉਹ ਵੀ ਸਿਆਣਾ ਵਾ।
ਵਾਕਿਆ ਗਲਤੀ ਕਿਤੇ ਨਾ ਕਿਤੇ ਗਲਤੀ ਤੇਰੀ ਹੈਗੀ ਕਿ ਨਹੀਂ ਹੈਗੀ?
ਹਾਂ, ਮੈਂ ਤੇ ਗਲਤ ਮੈਂ ਮੰਨਨੀ ਆ, ਮੈਂ ਤੇ ਆਪਣੇ ਆਪ ਨੂੰ ਕੋਸਨੀ ਆ।
ਮੰਨਦੀ ਆ ਨਾ ਗੱਲ ਉਸ ਤਰ੍ਹਾਂ?
ਤੁਹਾਨੂੰ ਕੀ ਪਤਾ ਮੈਨੂੰ ਰਾਤ ਨੀਂਦ ਨਹੀਂ ਆਉਂਦੀ ਵੀ ਮੈਂ ਕੀ ਕੀ ਕਰ ਛੱਡਿਆ, ਆਪਣੀ ਧੀ ਦੇ ਘਰ ਪੁੱਟ ਛੱਡਿਆ।
ਆ ਜਿੰਨੀ ਵਿੱਚ ਆ ਹੋਇਆ ਨਾ ਕੰਮ ਸਾਰਾ ਖਰਾਬ, ਕਿੰਨਾ ਟਾਈਮ ਵੇਸਟ ਹੋਇਆ, ਸਾਰਾ ਕੁ ਹੋਇਆ ਹੈ। ਤੇ ਕੀ ਗੱਲ ਤੂੰ ਆਪਣੇ ਮੁੰਡੇ ਨੂੰ ਬਾਹਰ ਘਲਾਉਂਦੀ ਘਲਾਉਂਦੀ ਇਹਨੂੰ ਦੋ ਤਰ੍ਹਾਂ ਕਿਤੇ ਤੇ ਕਾਗਜ਼ ਲੈ ਤੇ ਹੁਣ ਤਾਂ ਕਾਗਜ਼ ਨਿਕਲ ਆਉਣੇ। ਤੂੰ ਸਿਰਫ ਉਹਦੇ ਲਾਲਚੀ ਵੀ ਮੈਨੂੰ ਕੁੜੀ ਲੈ ਜੇ ਉੱਥੇ ਤੇ ਮੇਰੇ ਮੁੰਡੇ ਨੂੰ ਵੀ ਲੈ ਜੇ ਤੇ ਚਾਹੀ ਸਵੇਰੇ ਉਰੇ ਪਹੁੰਚ ਜਾਣਾ ਕਿਤੇ ਨਾ ਕਿਤੇ।
ਚੱਲ ਮੈਨੂੰ ਨਾ ਮੇਰੀ ਗੱਲ ਸੁਣੋ, ਹੁਣ ਮਿੱਟੀ ਪਾਓ ਪੁਰਾਣੀਆਂ ਗੱਲਾਂ ਤੇ, ਤੇ ਹੁਣ ਨਾ ਹਾਂ ਗੱਲਾਂ ਕਰ ਕਰਕੇ ਤੇ ਮੈਨੂੰ ਸਾੜਿਆ ਨਾ ਕਰੋ, ਮੈਨੂੰ ਤਾਂ ਅੱਗੇ ਨਹੀਂ ਭੁੱਲਦੀਆਂ।
ਗੱਲ ਸਾੜਨ ਦੀ ਨੀ ਗੀ, ਹੁਣ ਦਿਮਾਗ ਸੈੱਟ ਹੋ ਗਿਆ ਵਾ ਨਾ ਵੀ ਅਗਲੇ ਕਿਸ ਤਰ੍ਹਾਂ ਆਏ ਆ ਤੇ ਹੁਣ ਵੇਖਿਆ ਕਿਸ ਤਰ੍ਹਾਂ ਰਹਿਣਾ ਵਾ ਇੱਥੇ।
ਨਹੀਂ ਨਹੀਂ,
ਪਰਿਵਾਰ ਚਲਾਉਣੇ ਜੀਵਨ ਬੜੇ ਔਖੇ ਆ, ਬਹੁਤ ਔਖੇ।
ਹੁਣ ਹੁਣ ਮੇਰਾ ਦਿਮਾਗ ਸੈੱਟ ਵਾ, ਹੁਣ ਨਾ ਥੋੜੇ ਕੁ ਦਿਨ ਠਹਿਰ ਕੇ ਤੇ ਆਪਾਂ ਵੀ ਜਾਵਾਂਗੇ ਨਵ ਦੇ ਕੋਲ।
ਕੋਈ ਨਹੀਂ ਜਾਣਾ ਕਿਉਂ ਨਹੀਂਗਾ ਹੈ, ਧੀਆਂ ਨੂੰ ਵੀ ਢੀਕ ਹੁੰਦੀ ਮਾਂ ਪਿਓ ਦੀ, ਕੋਈ ਭੈਣ ਭਰਾ ਦੀ ਵੀ ਕੋਈ ਆਵੇ ਮਗਰ ਹੈ। ਤੇ ਨਾਲੇ ਨਾ ਜਿਸ ਤਰ੍ਹਾਂ ਮਰਜ਼ੀ ਆ ਨਾ, ਧੀ ਭੈਣ ਦੇ ਮਗਰ ਚੱਕਰ ਜ਼ਰੂਰ ਮਾਰਦੇ ਰਹਿਣਾ ਚਾਹੀਦਾ ਵਾ।
ਨਹੀਂ, ਚੱਕਰ ਤੇ ਮਾਰਨਾ ਜ਼ਰੂਰੀ ਆ, ਪਰ ਨਾ ਵਿੱਚੇ ਵਿੱਚ ਮੈਨੂੰ ਸ਼ਰਮ ਜੀ ਵੀ ਆਉਂਦੀ ਆ।
ਆਹੋ,
ਉਹਦੀ ਸੱਸ ਕੋ ਤੇ ਮੈਂ ਮਾਫੀ ਮੰਗ ਲਈ ਆ, ਤੇ ਹੁਣ ਉਹਦਾ ਸਹੁਰਾ ਵੀ ਘਰ ਆ, ਉਹਦੀ ਜਠਾਣੀ ਵੀ ਆ, ਅਗਲਿਆਂ ਨੇ ਕਹਿਣਾ ਵੀ ਮਾਂ ਨੇ ਇੰਨਾ ਕੁਛ ਕੀਤਾ ਤੇ ਹੁਣ ਕਿਹੜੇ ਨੱਕ ਨਾਲ ਆਈ ਆ।
ਜੇ ਤੂੰ ਇਹੋ ਹੀ ਗੱਲਾਂ ਲੈ ਕੇ ਬੈਠੀ ਰਹੀ ਨਾ, ਤੇ ਤੇਰੇ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਠੀਕ ਆ, ਉਹ ਸਾਰਾ ਟੱਬਰ ਇੱਥੇ ਲੱਲੜੀਆਂ ਕੱਢ ਕੇ ਗਿਆ, ਮੁੰਡਾ ਵੀ ਕੱਢ ਕੇ ਗਿਆ ਵੀ ਮੰਮੀ ਹੁਣ ਹੁਣ ਨਾ ਗਾਂਹ ਤੋਂ ਗੱਲ ਹੋਵੇ। ਤੇ ਉਹਦੀ ਮਾਂ ਵੀ ਪਿਦਰ ਦੀ ਕਿਸ ਤਰ੍ਹਾਂ ਮੁੰਡਾ ਫੜਿਆ ਤੇ ਕਿਸ ਤਰ੍ਹਾਂ ਸਾਰੇ ਗੱਲਬਾਤ ਕਰਨ ਦੀ। ਉਹਨੇ ਕੋਈ ਮਾੜੀ ਗੱਲ ਕੀਤੀ, ਕਹਿੰਦੀ ਭੈਣ ਜੀ ਜੋ ਪਿੱਛੇ ਹੋ ਗਿਆ ਤੇ ਮਿੱਟੀ ਪਾ ਦੋ, ਤੇ ਤੂੰ ਵੀ ਮਿੱਟੀ ਪਾ ਗੱਲ ਤੇ। ਹੁਣ ਹੁਣ ਪਹਿਲਾਂ ਮੇਰੀ ਗੱਲ, ਜਦੋਂ ਉੱਥੇ ਜਾਵਾਂਗੇ ਉਹ ਪਹਿਲਾਂ ਇਹੋ ਗੱਲ ਦੁਹਰਾਉਣਗੇ ਵੀ ਪਹਿਲਾਂ ਪਿਛਲੀਆਂ ਗੱਲਾਂ ਛੇੜਨਗੇ। ਇਹੋ ਜਿਹਾ ਬੰਦਾ ਕੋਈ ਨਿਆਣਾ ਨਹੀਂਗਾ ਹੁੰਦਾ।
ਗੱਲ ਭਾਵੇਂ ਕੋਈ ਛੇੜੇ ਭਾਵੇਂ ਨਾ ਛੇੜੇ, ਅਗਲੇ ਦੇ ਦਿਲ ਵਿੱਚ ਤੇ ਗੱਲ ਸਦਾ ਹੀ ਰਹਿਣੀ ਆ ਨਾ ਵੀ ਇਹਦੀ ਮਾਂ ਨੇ ਇੰਨਾ ਕੁਛ ਕੀਤਾ ਸੀਗਾ, ਇਹਦਾ ਘਰ ਬਰਬਾਦ ਕਰਤਾ ਸੀ ਤੇ ਹੁਣ ਕਿਹੜੇ ਨੱਕ ਨਾਲ ਇੱਥੇ ਆਉਣ ਡੈ ਪਈ ਆ।
ਮੇ-
ਮੈਨੂੰ ਸੋਚ ਕੇ ਸ਼ਰਮ ਆਉਂਦੀ ਆ। ਸੱਚੀ ਗੱਲ ਆ, ਸਾਰਾ ਕਸੂਰ ਮੇਰਾ ਹੀ ਮਨਜਿੰਦਰ। ਮਾਵਾਂ ਤੇ ਧੀਆਂ ਦੇ ਘਰ ਵਸਾਉਣੇ ਚਾਹੀਦੇ ਆ, ਉਜਾੜਨੇ ਨਹੀਂ ਚਾਹੀਦੇ। ਮੇਰੀ ਧੀ ਤੇ ਇੰਨੀ ਸਾਊ ਸੀ ਨਾ ਵਿਚਾਰੀ, ਜਿੱਦਾਂ ਮੈਂ ਕਹਿੰਦੀ ਉਦਾਂ ਹੀ ਮੰਨੀ ਜਾਂਦੀ ਸੀ। ਪਤਾ ਨਹੀਂ ਵਿਚਾਰੀ ਰੋਂਦੀ ਸੀ, ਹੈਂ ਕੀ ਹਾਲਤ ਉਹਦੀ ਹੋ ਗਈ ਸੀ ਮੇਰੀ ਧੀ ਦੀ। ਪਰ ਮੇਰੀ ਮੱਤ ਤੇ ਉਂਤਰਾ ਬਾਹਰ ਦਾ ਇਹੋ ਜਿਹਾ ਪਰਦਾ ਚੜਿਆ, ਇਹੋ ਜਿਹਾ ਪਰਦਾ ਚੜਿਆ, ਮੈਨੂੰ ਤੇ ਇਹ ਹੋ ਗਿਆ ਵੀ ਬਸ ਮੈਂ ਆਪਣਾ ਮੁੰਡਾ ਕਿਸ ਤਰ੍ਹਾਂ ਬਾਹਰ ਪਹੁੰਚਾ ਦਾਂ। ਪਤਾ ਨਹੀਂ ਕਿਉਂ ਮੇਰਾ ਦਿਮਾਗ ਖਰਾਬ ਹੋ ਗਿਆ।
ਕੀ ਗੱਲ ਈ, ਅਸੀਂ ਕਿਹਨੂੰ ਪੈਸੇ ਨਹੀਂ ਦੇ ਸਕਦੇ? ਮੇਰੀ ਗੱਲ ਸੁਣ ਲੈ, ਚੱਲ ਜਿੰਨੀ ਕੁ ਵੀ ਪੈਲੀ ਹੈਗੀ ਆ, ਵਿੱਚੋਂ ਚਾਰ ਕਨਾਲਾਂ ਵੇਚਦੇ ਥੋੜੀ ਬਹੁਤੀ ਕਰ ਲੈ ਤੇ ਇਹਦੀ ਸੈਟਿੰਗ ਹੋਈ ਨਹੀਂ। ਸਾਡੇ ਕਿਹੜੇ ਚਾਰ ਪੰਜ, ਇੱਕੋ ਤੇ ਸਾਡਾ ਮੁੰਡਾ ਸੀ ਤੇ ਤੂੰ ਉਹਦੇ ਲਾਲਚ ਦੇ ਵਿੱਚ ਸਾਰਾ ਕੋਈ ਬੇੜਾ ਗਰਕ ਕਰ ਛੱਡਿਆ ਸਾਰੇ ਕੰਮ ਦਾ।
ਮੈਂ ਲਾਲਚੀ ਹੋ ਗਈ, ਪਰ ਨਾ ਮਾਵਾਂ ਨੂੰ ਧੀਆਂ ਦੇ ਘਰ ਉਜਾੜਨੇ ਨਹੀਂ ਚਾਹੀਦੇ, ਧੀਆਂ ਨੂੰ ਵਸਾਉਣਾ ਚਾਹੀਦਾ। ਪਰ ਮੈਂ ਗਲਤ ਸੀਗੀ। ਮੈਂ ਤੇ ਕਹਿੰਨੀ ਆ ਵੀ ਕਈ ਮਾਵਾਂ ਜਿਹੜੀ ਮੇਰੇ ਵਾਂਗੂ ਸੋਚਦੀਆਂ ਵਾ, ਆਪਣੀ ਸੋਚ ਬਦਲਣੀ ਚਾਹੀਦੀ ਆ।
ਦੱਸਾਂ ਗੱਲ ਕੀ ਹੈ, ਜਨਾਨੀਆਂ ਤੇ ਗੱਲ ਕਰ ਦਿੰਦੀ ਹੈ, ਗੱਲ ਜਦੋਂ ਫਿਰ ਬੰਦਿਆਂ ਦੇ ਸਿਰ ਤੇ ਆਉਂਦੀ ਹੈ ਨਾ, ਫਿਰ ਔਖਾ ਹੁੰਦਾ ਵਾ ਨਾ ਕੰਮ ਆਉਣਾ। ਤੇ ਨਾਲ ਨਾ ਨਵ ਦੇ ਸਹੁਰੇ ਨੇ ਵੀ ਹੈਗਾ ਸੀ, ਮੇਰੇ ਹਿਸਾਬ ਨਾਲ ਇਸੇ ਗੱਲੋਂ ਡਰਦਾ ਨਾ ਇਹਨਾਂ ਤੂੰ ਡਰਨ ਡਈ ਹੈ।
ਚੱਲ ਮੇਰੇ ਕੋਲ ਬੜਾ ਕੁਛ ਗਲਤ ਹੋ ਗਿਆ, ਪਰ ਗਾਂਹ ਤੋਂ ਨਾ ਮੈਂ ਇਹੋ ਜਿਹੀ ਗਲਤੀ ਕਦੇ ਜ਼ਿੰਦਗੀ 'ਚ ਨਾ ਕਰੂੰਗੀ। ਬਸ ਮੈਂ ਤੇ ਕੰਨਾਂ ਨੂੰ ਹੱਥ ਲਾਤੇ ਆ।
ਅਜੇ ਵੀ ਗਲਤੀ ਕਰਾਂਗੇ ਹੈ? ਉਹ ਨਾ ਭਾਜੀ ਉੱਥੇ ਮਿਲਦੇ, ਨਾ ਹੀ ਇਕੱਠੇ ਹੁੰਦੇ ਤੇ ਨਾ ਕੋਈ ਇੱਕ ਦੂਜੇ ਦਾ ਹਾਲ ਚਾਲ ਪੁੱਛਦੇ, ਤੇ ਕੰਮ ਸਾਰਾ ਮਿੱਟੀ ਮਿੱਟੀ ਸੀ ਸਾਡਾ। ਚੱਲ ਮੇਰੀ ਗੱਲ ਸੁਣ ਹੁਣ ਨਾ, ਹਾਈ ਫਾਈ ਗੱਲ ਨਹੀਂ ਕਹਿ ਦਿੰਦੀਆਂ।
ਵਾਕਿਆ ਸਹੀ ਗੱਲ ਆ।
ਉਹ ਬਾਹਰ ਵੇਖੀਏ ਮਹੀਂ ਵੱਲ।
ਚਲੋ।
ਬੜੀ ਵੱਡੀ ਗਲਤੀ ਕਰ ਲਈ ਇਹਨੂੰ ਇੱਥੇ ਲਿਆ ਕੇ। ਮੇਰੇ ਪੁੱਤ ਦਾ ਤੇ ਵੈਰ ਹੀ ਪੈ ਗਿਆ ਵਾ, ਹਾਲੇ ਨਿੱਕਾ ਜਿਹਾ ਵਾ, ਹਾਲੇ ਤੇ ਅਸੀਂ ਇਹਨੂੰ ਚੁੱਕ ਛੱਡਾਂਗੇ, ਜੇ ਕੱਲ ਨੂੰ ਵੱਡਾ ਹੋਊਗਾ ਇਹਨੇ ਖੇਡਣਾ ਵੀ ਆ, ਤੇਈ ਜਗ੍ਹਾ ਤੇ ਆਉਣਾ ਜਾਣਾ ਵੀ ਆ। ਇਹਨਾਂ ਦਾ ਕੀ ਪਤਾ ਵਾ, ਜਿਹੜੇ ਹੁਣ ਇੰਨਾ ਤੜਫਣ ਦੇ ਆ, ਜੇ ਇਹੋ ਜਿਹੇ ਕੁਝ ਮੁੰਡੇ ਨੂੰ ਕਹਿ ਦੇਣ ਤੇ ਫੇਰ।
ਨਾ ਪੁੱਤ, ਰੋਣ ਕਿਉਂ ਡਈ ਆ ਸੁੱਖੀ ਸਾਂਦੀ ਵੀਰ ਨੂੰ ਗੋਦੀ 'ਚ ਪਾ ਕੇ? ਹੈ ਏਦਾਂ ਨਹੀਂ ਕਰੀਦਾ ਹੁੰਦਾ। ਇਹ ਕੌਣ ਆ? ਮਾਰ ਮਾਰ ਚਪੇੜਾਂ ਇਹਦੇ ਮੂੰਹ ਤੇ, ਇਹਦਾ ਮੂੰਹ ਮੈਂ ਦੂਜੇ ਪਾਸੇ ਲਾ ਦੂੰਗੀ। ਗਲਤ ਕਰੇ ਸਹੀ ਕਿੱਦਾਂ ਕਰਦਾ, ਕੁੱਤੇ ਵਾਂਗੂ ਭੌਂਕਣਾ ਹੀ ਸਿੱਖ ਛੱਡਿਆ ਵਾ।
ਮੰਮੀ ਜੀ, ਤੁਸੀਂ ਵੇਖਿਆ ਨਾ ਕਿੱਦਾਂ ਦੀਆਂ ਗੱਲਾਂ ਕਰਨ ਦੇ ਸੀ ਭਾਜੀ।
ਤੂੰ ਮੁੰਡੇ ਨੂੰ ਗੋਦੀ 'ਚ ਚੁੱਕਿਆ ਵਾ ਤਾਂ ਆਪਣਾ ਮਨ ਨਾ ਏਦਾਂ ਕਰ ਪੁੱਤ। ਸੁੱਖੀ ਸਾਂਦੀ ਪਹਿਲੇ ਦਿਨ ਪੁੱਤ ਘਰ ਆਇਆ ਵਾ, ਤੂੰ ਕਿਉਂ ਰੋਂਦੀ ਆਂ? ਅਸੀਂ ਜੋ ਹੈਗੇ ਤੇਰੇ ਨਾਲ। ਉਹ ਗੱਲ ਨਿਆਣਿਆਂ ਵਾਲੀ।
ਮੰਮੀ ਹੋਰ ਕੋਈ ਗੱਲ ਨਹੀਂ, ਮੈਨੂੰ ਨਾ ਬਸ ਇੱਕੋ ਚੀਜ਼ ਦਾ ਡਰ ਲੱਗੀ ਜਾਣ ਡਿਆ ਵਾ।
ਕੋਈ ਡਰਨ ਵਾਲੀ ਗੱਲ ਨਹੀਂ। ਤੇਰੇ ਪਿਓ ਦਾ ਪਤਾ ਵਾ? ਉਹਨੇ ਉਹਦਾ ਇਹਦਾ ਸਿਰ ਪਾੜ ਦੇਣਾ ਜੇ ਕਿਤੇ ਕੋਈ ਗੱਲ ਕਰਦਾ। ਜਦੋਂ ਹੋਇਆ ਕਿ ਨੀ ਡਰਦਾ ਫਿਰ ਪਰੇ ਜੁੱਤੀਆਂ ਜਦੋਂ ਦੇਖਣ ਨਾ ਅੱਗੋਂ ਤੇ ਕੋਈ ਨਹੀਂ ਗੱਲ ਕਰਦਾ ਹੁੰਦਾ।
ਉਹ ਸਾਰਾ ਕਸੂਰ ਦੂਜੀ ਦਾ ਵਾ। ਇਹਨੇ ਮੈਨੂੰ ਫਿਰ ਪੁੱਛੇ ਨਾ, ਇਹਨੇ ਮੈਨੂੰ ਵੀ ਥੋੜਾ ਥੋੜਾ ਹੱਥਾਂ ਤੇ ਲਾ ਲਿਆ ਸੀ ਤੇ ਮੈਂ ਸਮਝਦੀ ਹਾਂ ਵੀ ਖਰੇ ਸਿਆਣੀ ਹੋ ਗਈ ਆ। ਮੈਨੂੰ ਹੁਣ ਪਤਾ ਲੱਗਾ ਵੀ ਇਹ ਤੇ ਜਾਣ ਕੇ ਮੇਰੇ ਨਾਲ ਏਦਾਂ ਦੇ ਕੰਮ ਕਰਦੀ ਸੀ। ਇਹਦੇ ਦਿਲ 'ਚ ਮੈਂ ਮੰਮੀ ਹੱਥਾਂ ਤੇ ਕਰ ਲੈਂਦੀ ਆਂ। ਪੁੱਤ, ਮੈਨੂੰ ਤੇ ਅੱਜ ਪਤਾ ਲੱਗਾ ਵਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਤੇ ਮੈਨੂੰ ਲਾ ਲਿਆ ਮਗਰ। ਇਹ ਤਾਂ ਲਾਲਚ ਨੂੰ ਡਈ ਸੀ ਸਾਰੇ ਕੰਮ ਕਰਨ ਤੇ ਮੈਂ ਬਣ ਗਈ ਸ਼ਦੈਣ।
ਮੰਮੀ, ਤੁਹਾਨੂੰ ਅੱਜ ਪਤਾ ਲੱਗਾ ਏ?
ਉਹ ਪੁੱਤ, ਮੈਂ ਤੇ ਆਖਿਆ ਵੀ ਖਰੇ ਕਿਤੇ ਮੱਤ ਆ ਗਈ ਹੋਵੇ ਇਹਨੂੰ ਮਾੜੀ ਮੋਟੀ ਕਿਤੇ।
ਅਸਲ 'ਚ ਮੰਮੀ, ਸਭ ਤੋਂ ਵੱਡੀ ਗਲਤੀ ਤੁਹਾਡੀ ਵੀ ਏ।
ਉਹ ਪੁੱਤ, ਮੈਨੂੰ ਨੀ ਇੰਨੀਆਂ ਗੱਲਾਂ ਦਾ ਪਤਾ, ਨਾ ਮੈਨੂੰ ਇੰਨੀਆਂ ਚਲਾਕੀਆਂ ਹੀ ਆਉਂਦੀਆਂ ਨੇ।
ਜਦੋਂ ਇਹੋ ਤਾਂ ਫਿਰ ਗੱਲ ਹੈ, ਅਗਲੇ ਸਗੋਂ ਫਾਇਦਾ ਲੈ ਗਏ। ਜਿੱਦਾਂ ਨਵਦੀਪ ਨੂੰ ਮੈਂ ਲਿਆਂਦਾ ਸੀ ਨਾ, ਤਾਂ ਤੁਹਾਨੂੰ ਇਦਾਂ ਚਾਹੀਦਾ ਨਹੀਂ। ਜਦੋਂ ਤੁਸੀਂ ਸਾਡੇ ਨਾਲ ਡੈ ਪਏ ਹੋ ਨਾ ਇਦਾਂ ਕਰਨ, ਉਹਨਾਂ ਨੇ ਵੀ ਹੁਣ ਜਿੱਦਾਂ ਅਸੀਂ ਕਵਾਂਗੇ ਉਦਾਂ ਹੀ ਹੋਣਾ ਹੈ।
ਉਹ ਪੁੱਤ, ਮੈਂ ਮੰਨਦੀ ਆ, ਫਿਰ ਜਦੋਂ ਮੇਰੇ ਲਾਗੇ ਚੌਵੀ ਘੰਟੇ ਰਹਿੰਦੀ, ਨਿੱਕੀਆਂ ਨਿੱਕੀਆਂ ਗੱਲਾਂ ਮੇਰੇ ਦਿਮਾਗ 'ਚ ਪਾਉਂਦੀ ਤੇ ਮੈਂ ਸਮਝ ਬੈਠੀ ਵੀ ਇਹ ਹੁਣ ਫਰਕ ਪੈ ਗਿਆ ਇਹਦਾ, ਮੈਨੂੰ ਕੀ ਪਤਾ ਹੈ।
ਤੇ ਮੰਮੀ, ਤੁਸੀਂ ਸਿਆਣੇ ਹੋ, ਚੰਗੇ ਭਲੇ ਹੋ, ਤੁਹਾਨੂੰ ਪਤਾ ਨਹੀਂ ਭਲਾ ਵੀ ਕੀ ਕਰਦੇ ਨੇ।
ਉਹ ਚੱਲ ਕੋਈ ਗੱਲ ਨੀ,
ਤੇ ਨਾਲੇ ਮੰਮੀ, ਇਹਨੇ ਹੁਣ ਜੋ ਕੀਤਾ ਨਾ ਕਰ ਲਿਆ, ਠੀਕ ਆ ਨਾ? ਸਮਝਾ ਦਿਓ ਇਹਨਾਂ ਦੋਵਾਂ ਜੀਆਂ ਨੂੰ।
ਕੋਈ ਨੀ, ਇੱਕ ਦੂਜੀ ਦੀਆਂ ਜਰਾਵਾਂ ਖੋਹਨੀ ਆ ਨਾ, ਖੋਹਨੀ ਇਹਦੇ ਵਾਲ ਚੱਲ।
ਆਹੋ, ਜੜਾਵਾਂ ਖੋਹਣ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਨਾ ਆਖਣ ਵੀ ਮੁੜ ਕੇ ਇਹਨੇ ਭੜਕਾਇਆ ਹੈ। ਸਾਡੇ ਪ੍ਰਤੀ ਕੋਈ ਗੱਲ ਨਾ ਕਰਨ, ਠੀਕ ਹੈ ਨਾ? ਮੇਰੀ ਜਾਇਦਾਦ ਹੈ, ਜਿਹਨੂੰ ਮਰਜ਼ੀ ਦਵਾਂ ਨਾ ਦਵਾਂ, ਇਹ ਕੌਣ ਹੁੰਦਾ ਗੱਲ ਕਰਨ ਵਾਲਾ?
ਉਹ ਸੜ ਗਏ ਨੇ ਵੀ ਸਾਡਾ ਆਪਣਾ ਤਾਂ ਹੈ ਨੀ।
ਆਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ। ਕੀ ਕਰਨਾ ਇੰਨਾ ਕੁਝ?
ਉਹ ਚੱਲ ਪੁੱਤ, ਤੂੰ ਵੀ ਨਾ ਇੰਨੇ ਗੁੱਸੇ 'ਚ ਆ, ਮੁੰਡੇ ਨੂੰ ਲੈ ਕੇ ਆਏ ਆ,
ਆਹੋ ਮੰਮੀ, ਗੁੱਸੇ 'ਚ ਆਵਾਂ ਕਿਉਂ ਨਾ? ਅੱਗੋਂ ਬੋਲਦਾ ਵੇਖਿਆ ਕਿੱਦਾਂ ਸੀ? ਜੀ ਤੇ ਮੇਰਾ ਕਰਦਾ ਹੀ ਉੱਥੇ ਫੜਨਾ, ਪਰ ਮੈਂ ਵੀ ਨਹੀਂ, ਫਿਰ ਇਹਦੇ 'ਚ ਤੇ ਮੇਰੇ 'ਚ ਕੀ ਫਰਕ ਰਹਿ ਜਾਣਾ?
ਭੌਂਕਦਾ ਰਹਿਣ ਦੇ। ਚੱਲ ਕੋਈ ਨੀ, ਮੈਂ ਬਾਹਰ ਵੇਖਾਂ, ਤੇਰਾ ਪਿਓ ਵੀ ਬੜੇ ਗੁੱਸੇ 'ਚ ਵਾ, ਕਿਤੇ ਹੋਰ ਨਾ ਕੋਈ ਹੋਰ ਵਾਧਾ ਹੋ ਜੇ, ਲੋਕਾਂ ਦਾ ਹਾਸੋ ਹੀ ਨਹੀਂ ਹੋ ਜੇ।
ਉਹ ਚੰਗੇ ਹੁੰਦੇ ਤਾਂ ਸਗੋਂ ਸੁੱਟ ਦੇ ਪੰਜ ਸੱਤ ਇਹਦੇ। ਨਵਦੀਪ, ਤੂੰ ਫਿਕਰ ਨਾ ਕਰੀਂ, ਠੀਕ ਆ ਨਾ? ਕਰਨ ਵਾਲੇ ਕੁਝ ਨਹੀਂ ਹੈਗੇ, ਇਹ ਸਿਰਫ ਗੱਲਾਂ ਵਾਲੇ ਹੀ ਨੇ।
ਪਰ ਪਿੰਦਰ, ਇੱਕ ਵਾਰੀ ਤੇ ਸਾਡੀਆਂ ਖੁਸ਼ੀਆਂ ਦੇ ਪਾਣੀ ਫੇਰ ਦੇਣਾ, ਕਿੰਨੇ ਖੁਸ਼ ਸੀ ਸਾਰੇ ਜਾਣੇ।
ਕੋਈ ਗੱਲ ਨਹੀਂ ਆ, ਸਭ ਕੁਝ ਕਰਾਂਗੇ, ਇਹਨਾਂ ਦੇ ਸਾਹਮਣੇ ਕਰਾਂਗੇ।
ਇਹਨਾਂ ਦਾ ਕਿਹੜਾ ਕੋਈ ਧੀ ਪੁੱਤ ਹੈਗਾ ਵਾ ਜਿਹਦੇ ਵਾਸਤੇ ਇੰਨਾ ਦੇ ਇਹਨੂੰ ਰੌਲਾ ਪਾਉਣ? ਜੇ ਇਸੇ ਨੂੰ ਸਮਝਣ ਤੇ ਫੇਰ।
ਜਾਣ ਕੇ ਹੀ ਮਰਨ ਡਏ ਨੇ ਵਿੱਚੋਂ, ਪਤਾ ਨਹੀਂ ਵੀ ਕਾਹਦਾ ਲਾਲਚ ਹੈ ਇਹਨਾਂ ਨੂੰ, ਕੀ ਕਰਨਾ ਇੰਨਾ ਕੁਝ।
ਕਿੱਥੇ ਰਹਿ ਜਾਣੀ ਪੈਲੀ, ਸਭ ਕੁਛ ਇੱਥੇ ਹੀ ਰਹਿ ਜਾਂਦਾ ਪਿੰਦਰ।
ਸਾਰਾ ਕਸੂਰ ਭਾਬੀ ਦਾ ਹੀ। ਇਹਨੂੰ ਇਹ ਹੈ ਵੀ ਜੋ ਕੁਝ ਹੈਗਾ ਮੈਂ ਆਪਣੇ ਪਿੱਛੇ ਦੇ ਦਾਂ ਬਸ ਉੱਥੇ ਉਹਨਾਂ ਨੂੰ, ਤੇ ਫੇਰ ਬੜੀ ਖੁਸ਼ ਸੀ। ਆਪਣੇ ਘਰ 'ਚ ਕਲਾ ਭਾਵੇਂ ਚੌਵੀ ਘੰਟੇ ਪਵਾਈ ਰੱਖੇ ਤੇ ਉਹ ਜਿਹਾ ਉਹ ਸ਼ਦਾਈ ਜਿਹੜਾ ਮਗਰ ਲੱਗਾ ਇਹਦੇ। ਤੇ ਬਾਕੀ ਕੋਈ ਨਹੀਂ, ਤੂੰ ਇਹਨੂੰ ਪਾ ਲੰਮੇ ਤੇ ਕਰ ਆਰਾਮ, ਤੇ ਕੋਈ ਨਹੀਂ ਕੁਝ ਕਰਦਾ। ਤੇ ਬਾਕੀ ਹੁਣ ਆਪਣੇ ਮਨ ਤੇ ਕੋਈ ਇਹੋ ਜਿਹਾ ਨਾ ਲਈ, ਠੀਕ ਹੈ ਨਾ?
ਠੀਕ ਆ।
ਚੱਲ ਆ ਗਿਆ ਮੈਂ।
ਸਿਆਪਾ ਸਾਰਾ ਸਰਨ ਤੇਰਾ ਵਾ। ਪਹਿਲਾਂ ਤੂੰ ਮੈਨੂੰ ਸਿਖਾਲ ਦਿੰਦੀ ਆ ਤੇ ਬਾਅਦ ਚ ਤੂੰ ਮੈਨੂੰ ਤਾਂ ਬਾਹਾਂ ਖਿੱਚਣ ਦੀ ਮੇਰੀਆਂ ਲੈ ਆਈ, ਝੂਠਾ ਤੇ ਮੈਂ ਪੈ ਗਿਆ ਵਾਂ।
ਨਹੀਂ, ਮੇਰਾ ਕਾਹਦਾ ਕਸੂਰ ਵਾ?
ਤੇ ਤੂੰ ਤੇਰਾ ਹੀ ਕਸੂਰ ਆ ਸਾਰਾ ਕੁਝ।
ਸਾਰੀ ਗੱਲ ਤੁਹਾਡੇ ਘਰਦਿਆਂ ਦੀ ਆ।
ਤੂੰ ਮੈਨੂੰ ਦੱਸਦੀ ਰਹਿੰਦੀ ਆ, ਮੇਰੇ ਪਹਿਲੇ ਕੰਨ ਭਰ ਦਿੰਦੀ ਆ। ਜਦੋਂ ਮੈਂ ਕਰਦਾ ਵਾਂ ਕੰਮ, ਉਦੋਂ ਤੂੰ ਨਾ ਮੈਨੂੰ ਉਧਰ ਜੋਗਾ ਰਹਿਣ ਦਿੰਦੀ, ਨਾ ਇੱਧਰ ਜੋਗਾ ਰਹਿਣ ਦਿੰਦੀ ਆ।